ਦੋਸਤੋ, ਅੱਜ ਗੱਲ ਕਰਾਂਗੇ ਪਾਕਿਸਤਾਨ ਜਿਹੜਾ ਬਾਰ-ਬਾਰ ਧਮਕੀਆਂ ਦੇ ਰਿਹਾ ਹੈ ਕਿ ਉਹ ਪਰਮਾਣੂ ਅਟੈਕ ਕਰ ਦੇਵੇਗਾ, ਨਿਊਕਲੀਅਰ ਵਾਰ ਸ਼ੁਰੂ ਕਰ ਦੇਵੇਗਾ। ਕੀ ਉਹ ਪਰਮਾਣੂ ਅਟੈਕ ਕਰ ਸਕਦਾ ਹੈ? ਕਹਿੰਦੇ ਨੇ ਕਿ ਜੇਕਰ ਉਹ ਗਲਤੀ ਦੇ ਨਾਲ ਵੀ ਇਦਾਂ ਦਾ ਉਹ ਕਰ ਦਿੰਦਾ ਹੈ ਤਾਂ ਉਸ ਤੋਂ ਬਾਅਦ ਭਾਰਤ ਦਾ ਕੀ ਰਿਐਕਸ਼ਨ ਹੋਵੇਗਾ, ਭਾਰਤ ਦਾ ਪਲਟਵਾਰ ਕੀ ਹੋਵੇਗਾ? ਜਦੋਂ ਵੀ ਕੋਈ ਇੰਡੀਆ ਤੇ ਪਾਕਿਸਤਾਨ ਦਾ ਕੋਈ ਇਹੋ ਜਿਹਾ ਤਣਾਅ ਪੈਦਾ ਹੁੰਦਾ ਹੈ, ਪਾਕਿਸਤਾਨ ਦੇ ਜਿਹੜੇ ਵੱਡੇ ਵੱਡੇ ਨੇਤਾ ਨੇ ਉਹਨਾਂ ਨੇ ਤੋਤਿਆਂ ਦੇ ਵਾਂਗੂ ਇਹੋ ਰੱਟ ਲਾਈ ਹੁੰਦੀ ਹੈ ਕਿ ਉਹਨਾਂ ਕੋਲ ਪਰਮਾਣੂ ਬੰਬ ਨੇ। ਉਹ ਕਿਹੜਾ ਵਿਖਾਵੇ ਵਾਸਤੇ ਉਹਨਾਂ ਨੇ ਰੱਖੇ ਹੋਏ ਨੇ, ਉਹ ਕਿਹੜਾ ਵਿਆਹ ਸ਼ਾਦੀਆਂ ਤੇ ਆਤਿਸ਼ਬਾਜ਼ੀ ਕਰਨ ਵਾਸਤੇ ਰੱਖੇ ਹੋਏ ਨੇ। ਯਾਨੀ ਕਿ ਉਹ ਹਮੇਸ਼ਾ ਹੀ ਇੰਡੀਆ ਨੂੰ ਆਪਣੇ ਇਹਨਾਂ ਪਰਮਾਣੂ ਬੰਬਾਂ ਨੂੰ ਲੈ ਕੇ ਡਰਾਉਂਦੇ ਨੇ ਤੇ ਧਮਕਾਉਂਦੇ ਨੇ। ਹੁਣ ਵੀ ਪਿਛਲੇ ਚਾਰ ਪੰਜ ਦਿਨਾਂ ਤੋਂ ਇੰਡੀਆ ਦੇ ਨਾਲ ਪਾਕਿਸਤਾਨ ਦਾ ਜਿਹੜਾ ਤਣਾਅ ਵੱਧਦਾ ਜਾ ਰਿਹਾ ਹੈ ਤੇ ਇਸੇ ਵਿੱਚ ਹੀ ਹੁਣ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਹੈ ਕਿ ਜੇਕਰ ਮਰਦਾ ਮਰਦਾ ਪਾਕਿਸਤਾਨ ਆਪਣੇ ਇਹ ਪਰਮਾਣੂ ਬੰਬ ਚਲਾ ਦਿੰਦਾ ਹੈ ਤਾਂ ਕੀ ਹੋਵੇਗਾ? ਕਿਉਂਕਿ ਇਹ ਤੇ ਉਹਨਾਂ ਨੂੰ ਸਾਫ਼-ਸਾਫ਼ ਪਤਾ ਹੈ ਕਿ ਪਾਕਿਸਤਾਨ ਇੰਡੀਆ ਦੇ ਨਾਲੋਂ ਕਦੀ ਵੀ ਜਿੱਤ ਨਹੀਂ ਸਕਦਾ ਤੇ ਪਾਕਿਸਤਾਨ ਨੂੰ ਇਹ ਵੀ ਪਤਾ ਹੈ ਕਿ ਲਗਾਤਾਰ ਉਹ ਪੰਜ ਦਿਨ ਤੱਕ ਵੀ ਇੰਡੀਆ ਦੇ ਨਾਲ ਨਹੀਂ ਲੜ ਸਕਦਾ। ਜੇਕਰ ਫੁੱਲ ਯੁੱਧ ਹੁੰਦਾ ਹੈ ਤਾਂ ਲਗਾਤਾਰ ਪੰਜ ਦਿਨ ਵੀ ਪਾਕਿਸਤਾਨ ਇੰਡੀਆ ਦੇ ਸਾਹਮਣੇ ਨਹੀਂ ਟਿਕ ਸਕਦਾ, ਕਿਉਂਕਿ ਉਹਦੇ ਕੋਲ ਨਾ ਤੇ ਉਨੀ ਮਾਤਰਾ ਦੇ ਵਿੱਚ ਫਿਊਲ ਹੈ, ਨਾ ਹੀ ਉਹਦੇ ਕੋਲ ਉਨੀ ਮਾਤਰਾ ਦੇ ਵਿੱਚ ਹਥਿਆਰ ਨੇ। ਇਸ ਲਈ ਲਾਸਟ ਆਪਸ਼ਨ ਪਾਕਿਸਤਾਨ ਦੇ ਕੋਲ ਇਹੀ ਬਚਦੀ ਹੈ ਕਿ ਉਹਦੇ ਕੋਲ ਜਿਹੜੇ ਪਰਮਾਣੂ ਬੰਬ ਨੇ ਉਹਨਾਂ ਦਾ ਉਹ ਇਸਤੇਮਾਲ ਕਰੇ। ਪਰ ਇਹ ਪਰਮਾਣੂ ਬੰਬ ਉਹਨੂੰ ਵਰਤਣ ਦੇ ਲਈ ਕਿਹੜੀਆਂ-ਕਿਹੜੀਆਂ ਪਰਮਿਸ਼ਨਾਂ ਲੈਣੀਆਂ ਪੈਣਗੀਆਂ ਤੇ ਇੰਟਰਨੈਸ਼ਨਲ ਕਾਨੂੰਨ ਕੀ ਕਹਿੰਦਾ ਹੈ ਕਿ ਇੱਕ ਦੇਸ਼ ਆਪਣੇ ਪਰਮਾਣੂ ਬੰਬ ਦੀ ਵਰਤੋਂ ਕਦੋਂ ਕਰ ਸਕਦਾ ਹੈ। ਪੂਰੀ ਦੁਨੀਆ ਦੇ ਵਿੱਚ ਪਰਮਾਣੂ ਬੰਬ ਨੂੰ ਲੈ ਕੇ ਕੋਈ ਵੀ ਸਪਸ਼ਟ ਕਾਨੂੰਨ ਅੱਜ ਤੱਕ ਨਹੀਂ ਬਣਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਨੇ ਇੱਕ ਕਾਨੂੰਨ ਬਣਾਇਆ ਸੀ। ਇਸ ਸਭਾ ਦੇ ਵਿੱਚ ਇੱਕ ਸੌ ਬਾਈ ਦੇਸ਼ਾਂ ਨੇ ਭਾਗ ਲਿਆ ਸੀ। ਇਹਨਾਂ ਨੇ ਇੱਕ ਇਹੋ ਜਿਹੀ ਸੰਧੀ ਬਣਾਈ ਜਿਹਦੇ ਵਿੱਚ ਇਹ ਸਾਫ਼-ਸਾਫ਼ ਲਿਖਿਆ ਗਿਆ ਸੀ ਕਿ ਕੋਈ ਵੀ ਦੇਸ਼ ਪਰਮਾਣੂ ਬੰਬ ਦਾ ਇਸਤੇਮਾਲ ਨਹੀਂ ਕਰ ਸਕਦਾ। ਇਸ ਨੂੰ Treaty on Prohibition of Nuclear Weapons ਸੰਧੀ ਕਿਹਾ ਜਾਂਦਾ ਹੈ। ਇਸ ਸੰਧੀ ਦੇ ਮੁਤਾਬਕ ਕਿਸੇ ਵੀ ਦੇਸ਼ ਨੂੰ ਪਰਮਾਣੂ ਹਥਿਆਰ ਬਣਾਉਣਾ, ਰੱਖਣਾ ਤੇ ਪਰਮਾਣੂ ਹਥਿਆਰ ਦੀ ਧਮਕੀ ਦੇਣਾ ਪੂਰੀ ਤਰ੍ਹਾਂ ਬੈਨ ਹੋਵੇਗਾ। ਪਰ ਇੱਥੇ ਗੱਲ ਨੋਟ ਕਰਨ ਵਾਲੀ ਇਹ ਹੈ ਕਿ ਇਸ ਸੰਧੀ ਦੇ ਵਿੱਚ ਨਾ ਤੇ ਪਾਕਿਸਤਾਨ ਨੇ ਭਾਗ ਲਿਆ ਸੀ ਤੇ ਨਾ ਹੀ ਇੰਡੀਆ ਨੇ ਭਾਗ ਲਿਆ ਸੀ, ਤੇ ਇਹਦੇ ਨਾਲ ਨਾਲ ਹੀ ਪਰਮਾਣੂ ਹਥਿਆਰਾਂ ਨਾਲ ਭਰਪੂਰ ਅਮਰੀਕਾ, ਰੂਸ ਤੇ ਚਾਈਨਾ ਵੀ ਇਸ ਸੰਧੀ ਦੇ ਵਿੱਚ ਸ਼ਾਮਿਲ ਨਹੀਂ ਹੋਏ ਸਨ। ਇਹਨਾਂ ਦੇਸ਼ਾਂ ਦਾ ਇਸ ਸੰਧੀ ਦੇ ਨਾਲ ਦੂਰ-ਦੂਰ ਤੱਕ ਕੋਈ ਵਾਸਤਾ ਨਹੀਂ ਹੈ। ਇਸ ਦਾ ਮਤਲਬ ਇਹ ਹੈ ਕਿ ਇਹ ਦੇਸ਼ ਆਪਣੀ ਮਰਜ਼ੀ ਦੇ ਨਾਲ ਪਰਮਾਣੂ ਬੰਬ ਜਦੋਂ ਮਰਜ਼ੀ ਚਲਾ ਸਕਦੇ ਨੇ, ਇਹਨਾਂ ਨੂੰ ਕੋਈ ਰੋਕ ਟੋਕ ਕਰਨ ਵਾਲਾ ਨਹੀਂ ਹੈ। ਪਰ ਇਹ ਵੀ ਗੱਲ ਸੱਚ ਨਹੀਂ ਹੈ, ਇੱਦਾਂ ਨਹੀਂ ਹੁੰਦਾ। ਉੱਨੀ ਸੌ ਪੰਤਾਲੀ ਦੇ ਵਿੱਚ ਇੱਕ ਐਕਟ ਦੇ ਮੁਤਾਬਿਕ ਇੱਕ ਦੇਸ਼ ਆਪਣਾ ਪਰਮਾਣੂ ਬੰਬ ਇਸਤੇਮਾਲ ਉਦੋਂ ਹੀ ਕਰ ਸਕਦਾ ਹੈ ਜਦੋਂ ਉਹਦੇ ਉੱਪਰ ਕਿਸੇ ਦੇਸ਼ ਨੇ ਪਰਮਾਣੂ ਹਮਲਾ ਕੀਤਾ ਹੋਵੇ। ਉਹ ਸੈਲਫ ਡਿਫੈਂਸ ਦੇ ਵਿੱਚ ਹੀ ਇਹ ਪਰਮਾਣੂ ਦਾ ਇਸਤੇਮਾਲ ਕਰੇਗਾ ਜਾਂ ਫਿਰ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਹੁਕਮਾਂ ਦੇ ਨਾਲ, ਯਾਨੀ ਕਿ ਉਹਨੂੰ ਆਗਿਆ ਲੈਣੀ ਪਵੇਗੀ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਕੋਲੋਂ, ਤਾਂ ਹੀ ਉਹ ਪਰਮਾਣੂ ਹਮਲਾ ਕਰ ਸਕਦਾ ਹੈ। ਪਰ ਇਹਦੇ ਨਾਲ ਨਾਲ ਹੀ ਲੱਖਾਂ ਕਰੋੜਾਂ ਦੀ ਜਾਨ ਚਲੀ ਜਾਵੇਗੀ। ਇਹ ਪਰਮਾਣੂ ਬੰਬ ਦੀਆਂ ਜਿਹੜੀਆਂ ਰੇਡੀਏਸ਼ਨਾਂ ਹੁੰਦੀਆਂ ਨੇ ਉਹ ਪੀੜ੍ਹੀਆਂ ਤੱਕ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਦਾ ਅਸਰ ਪੀੜ੍ਹੀਆਂ ਤੱਕ ਪੈਂਦਾ ਹੈ।
ਪਰਮਾਣੂ ਬੰਬ ਨੂੰ ਲੈ ਕੇ ਇੱਕ ਕਾਨੂੰਨ ਇਹ ਵੀ ਹੈ ਕਿ ਜੇਕਰ ਕੋਈ ਦੇਸ਼ ਪਰਮਾਣੂ ਹਮਲਾ ਕਰਦਾ ਹੈ ਤਾਂ ਦੂਸਰਾ ਦੇਸ਼ ਵੀ ਉਹਦੇ ਉੱਤੇ ਪਰਮਾਣੂ ਹਮਲਾ ਕਰ ਸਕਦਾ ਹੈ। ਇਸ ਨੂੰ ਪਰਮਾਣੂ ਵਾਰ ਕਿਹਾ ਜਾ ਸਕਦਾ ਹੈ ਤੇ ਇਹਦੇ ਨਾਲ ਨਾਲ ਪੂਰੀ ਦੁਨੀਆ ਤਬਾਹ ਹੋ ਸਕਦੀ ਹੈ। ਇਸ ਲਈ ਸਾਰੀ ਕੰਟਰੀਆਂ ਡੈਟਰੇਸ਼ਨ ਦਾ ਪਾਲਣਾ ਕਰਦੀਆਂ ਨੇ, ਯਾਨੀ ਕਿ ਡਰ ਦੀ ਪਾਲਣਾ, ਤਾਂ ਜੋ ਕਿਸੇ ਵੀ ਦੇਸ਼ ਦੇ ਉੱਤੇ ਪਰਮਾਣੂ ਬੰਬ ਨਾ ਸੁੱਟਿਆ ਜਾਵੇ। ਦੁਨੀਆ ਦੇ ਇੱਕ ਸੌ ਪਚਾਨਵੇਂ ਦੇਸ਼ਾਂ ਦੇ ਵਿੱਚੋਂ ਸਿਰਫ ਅੱਠ ਦੇਸ਼ ਇਹੋ ਜਿਹੇ ਨੇ ਜਿਨ੍ਹਾਂ ਦੇ ਕੋਲ ਪਰਮਾਣੂ ਬੰਬ ਨੇ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਅਮਰੀਕਾ, ਜਿਨੇ ਉੱਨੀ ਸੌ ਪੰਤਾਲੀ ਦੇ ਵਿੱਚ ਪਰਮਾਣੂ ਬੰਬ ਬਣਾਇਆ ਸੀ ਤੇ ਇਹਦਾ ਇਸਤੇਮਾਲ ਵੀ ਕੀਤਾ ਸੀ। ਦੂਸਰੇ ਨੰਬਰ ਤੇ ਆਉਂਦਾ ਹੈ ਰੂਸ, ਤੀਸਰੇ ਨੰਬਰ ਤੇ ਆਉਂਦਾ ਹੈ ਚੀਨ, ਚੌਥੇ ਨੰਬਰ ਤੇ ਆਉਂਦਾ ਹੈ ਬ੍ਰਿਟੇਨ ਤੇ ਇਸ ਤੋਂ ਬਾਅਦ ਆਉਂਦਾ ਹੈ ਭਾਰਤ, ਜਿਹਨੇ ਉੱਨੀ ਸੌ ਚੁਹੱਤਰ ਦੇ ਵਿੱਚ ਪਰਮਾਣੂ ਸ਼ਕਤੀ ਇਹ ਬਣਿਆ ਸੀ ਤੇ ਇਸ ਤੋਂ ਬਾਅਦ ਉੱਨੀ ਸੌ ਅਠਾਨਵੇਂ ਦੇ ਵਿੱਚ ਪਾਕਿਸਤਾਨ ਵੀ ਪਰਮਾਣੂ ਸ਼ਕਤੀ ਬਣਿਆ ਸੀ ਤੇ ਲਾਸਟ ਦੇ ਵਿੱਚ ਉੱਤਰ ਕੋਰੀਆ ਨੇ ਆਪਣੇ ਆਪ ਨੂੰ ਪਰਮਾਣੂ ਸ਼ਕਤੀ ਘੋਸ਼ਿਤ ਕੀਤਾ ਸੀ। ਸਭ ਤੋਂ ਜ਼ਿਆਦਾ ਰੂਸ ਦੇ ਕੋਲ ਪੰਜ ਹਜ਼ਾਰ ਅੱਠ ਸੌ ਉਣਾਨਵੇਂ ਪਰਮਾਣੂ ਬੰਬ ਨੇ ਤੇ ਅਮਰੀਕਾ ਦੇ ਕੋਲ ਪੰਜ ਹਜ਼ਾਰ ਦੋ ਸੌ ਚੁਤਾਲੀ ਬੰਬ ਨੇ, ਚੀਨ ਦੇ ਕੋਲ ਚਾਰ ਸੌ ਦਸ ਪਰਮਾਣੂ ਬੰਬ ਨੇ ਤੇ ਪਾਕਿਸਤਾਨ ਦੇ ਕੋਲ ਇੱਕ ਸੌ ਸੱਤਰ ਪਰਮਾਣੂ ਬੰਬ ਨੇ, ਜਦਕਿ ਇੰਡੀਆ ਦੇ ਕੋਲ ਇੱਕ ਸੌ ਚੌਂਹਠ ਪਰਮਾਣੂ ਬੰਬ ਨੇ। ਹੁਣ ਤੱਕ ਸਿਰਫ ਦੋ ਲੜਾਈਆਂ ਦੇ ਵਿੱਚ ਪਰਮਾਣੂ ਬੰਬ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਇਹ ਦੋਨੇ ਵਾਰੀ ਅਮਰੀਕਾ ਨੇ ਹੀ ਪਰਮਾਣੂ ਬੰਬ ਸੁੱਟੇ ਸਨ। ਛੇ ਅਗਸਤ ਉੱਨੀ ਸੌ ਪੰਤਾਲੀ ਨੂੰ ਹੀਰੋਸ਼ੀਮਾ ਜਾਪਾਨ ਦੇ ਵਿੱਚ ਲਿਟਲ ਬੁਆਏ ਨਾਮ ਦਾ ਇੱਕ ਪਰਮਾਣੂ ਬੰਬ ਅਮਰੀਕਾ ਵੱਲੋਂ ਸੁੱਟਿਆ ਗਿਆ ਸੀ। ਇਸ ਹਮਲੇ ਦੇ ਵਿੱਚ ਲਗਭਗ ਡੇਢ ਲੱਖ ਲੋਕ ਮਾਰੇ ਗਏ ਸਨ। ਇਸ ਤੋਂ ਤਿੰਨ ਦਿਨ ਬਾਅਦ ਹੀ ਨਾਗਾਸਾਕੀ ਦੇ ਵਿੱਚ ਅਮਰੀਕਾ ਨੇ ਫੈਟਮੈਨ ਨਾਮ ਦਾ ਇੱਕ ਪਰਮਾਣੂ ਬੰਬ ਸੁੱਟਿਆ ਸੀ, ਜਿਸ ਵਿੱਚ ਸੱਤਰ ਹਜ਼ਾਰ ਤੋਂ ਵੀ ਜ਼ਿਆਦਾ ਲੋਕ ਮਾਰੇ ਗਏ ਸਨ। ਇਹ ਦੋਵਾਂ ਬੰਬਾਂ ਤੋਂ ਬਾਅਦ ਜਾਪਾਨ ਨੇ ਆਪਣੇ ਆਪ ਨੂੰ ਆਤਮ ਸਮਰਪਣ ਕਰ ਦਿੱਤਾ ਸੀ। ਅਮਰੀਕਾ ਨੇ ਆਪਣੀ ਲੜਾਈ ਜਿੱਤਣ ਦੇ ਲਈ ਇਹ ਵਿਨਾਸ਼ਕਾਰੀ ਬੰਬਾਂ ਦਾ ਇਸਤੇਮਾਲ ਕੀਤਾ ਸੀ, ਪਰ ਇਹਨਾਂ ਬੰਬਾਂ ਦੇ ਨਾਲ ਜਾਪਾਨ ਦੀ ਪੂਰੀ ਹੀ ਮਨੁੱਖਤਾ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪਿਆ ਸੀ ਤੇ ਅੱਜ ਵੀ ਇੱਥੇ ਜਿਹੜੇ ਲੋਕ ਪੈਦਾ ਹੁੰਦੇ ਨੇ, ਜਿਹੜੇ ਬੱਚੇ ਪੈਦਾ ਹੁੰਦੇ ਨੇ, ਉਹ ਲੂਲੇ ਲੰਗੜੇ ਤੇ ਜਮਾਂਦਰੂ ਹੀ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਦੇ ਨਾਲ ਪੈਦਾ ਹੁੰਦੇ ਨੇ। ਯਾਨੀ ਕਿ ਇੱਕ ਪਰਮਾਣੂ ਬੰਬ ਦਾ ਅਸਰ ਸਿਰਫ ਉਸੇ ਸਮੇਂ ਤੱਕ ਨਹੀਂ ਰਹਿੰਦਾ, ਬਲਕਿ ਆਉਣ ਵਾਲੇ ਕਈ ਪੀੜ੍ਹੀਆਂ ਤੱਕ ਇਹ ਰਹਿੰਦਾ ਹੈ। ਪਰ ਇੱਥੇ ਪਾਕਿਸਤਾਨ ਤੇ ਇੰਡੀਆ ਦੋਨਾਂ ਦੀਆਂ ਜਿਹੜੀਆਂ ਪਰਮਾਣੂ ਨੀਤੀਆਂ ਨੇ, ਉਹਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇੰਡੀਆ ਦੀ ਪਰਮਾਣੂ ਨੀਤੀ ਇੱਕ ਇਹ ਕਹਿੰਦੀ ਹੈ ਕਿ ਨੋ ਫਸਟ ਯੂਜ਼ ਪਰਮਾਣੂ ਬੰਬ, ਮਤਲਬ ਇੰਡੀਆ ਕਦੀ ਵੀ ਪਰਮਾਣੂ ਬੰਬ ਦਾ ਪਹਿਲਾ ਇਸਤੇਮਾਲ ਨਹੀਂ ਕਰੇਗਾ, ਇਹ ਸਿਰਫ ਪਰਮਾਣੂ ਹਮਲੇ ਦੇ ਜਵਾਬ ਦੇ ਵਿੱਚ ਹੀ ਪਰਮਾਣੂ ਹਮਲਾ ਕਰੇਗਾ। ਦੂਸਰੇ ਪਾਸੇ ਪਾਕਿਸਤਾਨ ਨੇ ਜਿਹੜੇ ਪਰਮਾਣੂ ਬੰਬ ਬਣਾਏ ਸਨ, ਇਹ ਇੰਡੀਆ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਬਣਾਏ ਸਨ। ਕਹਿ ਸਕਦੇ ਹਾਂ ਕਿ ਇਹਨੇ ਭਾਰਤ ਵਾਸਤੇ ਹੀ ਇਹ ਪਰਮਾਣੂ ਬੰਬ ਬਣਾਏ ਸਨ। ਇੰਡੀਆ ਦੇ ਕੋਲ ਤਿੰਨਾਂ ਸਥਿਤੀਆਂ ਦੇ ਵਿੱਚ ਪਰਮਾਣੂ ਬੰਬ ਇਸਤੇਮਾਲ ਕਰਨ ਦੀ ਪਾਵਰ ਹੈ, ਯਾਨੀ ਕਿ ਮੈਦਾਨੀ, ਹਵਾਈ ਤੇ ਪਾਣੀ ਦੇ ਵਿੱਚ ਵੀ ਪਰਮਾਣੂ ਬੰਬ ਚਲਾ ਸਕਦੇ ਨੇ, ਪਰ ਪਾਕਿਸਤਾਨ ਸਿਰਫ ਮੈਦਾਨ ਤੇ ਹਵਾ ਦੇ ਵਿੱਚ ਹੀ ਪਰਮਾਣੂ ਬੰਬ ਚਲਾ ਸਕਦਾ ਹੈ। ਜੇਕਰ ਇਸ ਯੁੱਧ ਦੇ ਵਿੱਚ ਪਾਕਿਸਤਾਨ ਡਰਦੇ ਮਰਦੇ ਪਰਮਾਣੂ ਬੰਬ ਚਲਾਉਂਦਾ ਵੀ ਹੈ ਤਾਂ ਉਹ ਇੰਡੀਆ ਦੇ ਜ਼ਿਆਦਾ ਤੋਂ ਜ਼ਿਆਦਾ ਚਾਰ ਵੱਡੇ ਸ਼ਹਿਰ ਬਰਬਾਦ ਕਰ ਸਕਦਾ ਹੈ। ਬਦਲੇ ਵਿੱਚ ਜੇਕਰ ਇੰਡੀਆ ਪਰਮਾਣੂ ਬੰਬ ਚਲਾਉਂਦਾ ਹੈ ਤਾਂ ਪੂਰਾ ਪਾਕਿਸਤਾਨ ਹੀ ਬਰਬਾਦ ਹੋ ਸਕਦਾ ਹੈ ਤੇ ਇਹਦੇ ਨਾਲ ਨਾਲ ਹੀ ਜਿਹੜੇ ਬਾਕੀ ਦੇਸ਼ ਨੇ ਉਹ ਵੀ ਪਾਕਿਸਤਾਨ ਦੇ ਉੱਤੇ ਹਮਲਾ ਕਰ ਦੇਣਗੇ ਤੇ ਇਹ ਪਾਕਿਸਤਾਨ ਸਿਰਫ ਨਕਸ਼ੇ ਦੇ ਵਿੱਚ ਹੀ ਪਾਕਿਸਤਾਨ ਰਹਿ ਜਾਵੇਗਾ, ਫਿਜ਼ੀਕਲੀ ਉੱਥੇ ਪਾਕਿਸਤਾਨ ਨਹੀਂ ਰਹੇਗਾ।
ਇਸ ਲਈ ਪਾਕਿਸਤਾਨ ਨੇ ਜੇਕਰ ਪਰਮਾਣੂ ਬੰਬ ਹਮਲਾ ਕਰਨਾ ਹੋਵੇਗਾ ਤੇ ਇਹ ਸਾਰੀਆਂ ਗੱਲਾਂ ਨੂੰ ਦਿਮਾਗ ਦੇ ਵਿੱਚ ਬਿਠਾ ਕੇ ਪਰਮਾਣੂ ਹਮਲਾ ਕਰਨਾ ਹੋਵੇਗਾ, ਕਿਉਂਕਿ ਬਦਲੇ ਦੇ ਵਿੱਚ ਉਹ ਇਹ ਪੂਰੀ ਤਰ੍ਹਾਂ ਸੋਚ ਲਵੇ, ਸਮਝ ਲਵੇ ਕਿ ਉਹਦਾ ਅੰਤ ਹੈ, ਉਸ ਤੋਂ ਬਾਅਦ ਹੀ ਉਹ ਕੋਈ ਪਰਮਾਣੂ ਹਮਲਾ ਕਰੇ। ਬਾਕੀ ਤੁਹਾਡਾ ਕੀ ਕਹਿਣਾ ਇੰਡੀਆ ਪਾਕ ਦੇ ਯੁੱਧ ਦੇ ਬਾਰੇ? ਕੀ ਇਹ ਯੁੱਧ ਅੱਗੇ ਤੱਕ ਹੋਣਾ ਚਾਹੀਦਾ ਹੈ ਜਾਂ ਫਿਰ ਰੁਕ ਜਾਣਾ ਚਾਹੀਦਾ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ।